ਆਹੋ, ਇਹ ਰਾਹ 'ਚ ਮਿਲਦੀਆਂ ਸੀ।
ਕਾਲੇ, ਆ ਜਾ ਉਰੇ।
ਹਾਂਜੀ ਆ।
ਹੋਰ ਕਿਸੇ ਪਾਸੇ ਨਹੀਂ ਘੁਮਾਉਣਾ। ਇਹਦੇ ਵਿੱਚ ਤੈਨੂੰ ਅਸੀਂ ਦੇਖਣੇ ਚਾਹੀਦੇ ਆ ਤੇ ਮੋਟਰਸਾਈਕਲ ਤੇ ਸਾਈਕਲ। ਜਦੋਂ ਮੈਂ ਤੈਨੂੰ ਕਹੂੰਗਾ ਕਿ ਗਾਹਾਂ ਜਾ ਤਾਂ ਤੂੰ ਗਾਹਾਂ ਆ ਜੀ ਬਾਬੇ ਕੋਲੇ। ਫਿਰ ਮੋਟਰਸਾਈਕਲ ਚਾਹੇ ਦਿਖੇ ਚਾਹੇ ਨਾ ਦਿਖੇ।
ਚੱਲਦੀ ਹੈ ਨਾ ਵੀਡੀਓ?
ਹਾਂ, ਚੱਲੀ ਜਾਂਦਾ। ਆ ਜਾ ਇੱਧਰ।
ਬਹੁਤ ਵਧੀਆ ਫੋਟੋ ਆਈ ਗੁਰੂਆ।
ਹਾਂ, ਗਾਂਹ ਨੂੰ ਤੁਰਿਆ। ਹੁਣ ਮੈਂ ਬਾਬੇ ਨੂੰ ਪੁੱਛੂੰਗਾ। ਬਾਬਾ ਜੀ, ਕਿੱਥੋਂ ਚੱਲੇ ਸੀਗੇ ਆਪ ਜੀ?
ਮੈਂ ਜੀ ਅੰਮ੍ਰਿਤਸਰੋਂ ਚੱਲਿਆ ਹਾਂ।
ਵਾਹਿਗੁਰੂ।
ਤੇ ਭੋਮਾ ਬਟਾਲਾ ਸਾਡਾ ਨਗਰ ਆ।
ਆਹ
ਅੰਮ੍ਰਿਤਸਰ ਤੋਂ ਚੱਲ ਕੇ ਅ, ਭੂਮਾ ਬਟਾਲਾ।
ਆ ਭੋਮਾ ਬਟਾਲਾ, ਭੋਮਾ ਬਟਾਲਾ
ਭੋਮਾ ਵਡਾਲਾ।
ਪਿੰਡ ਆ।
ਪਿੰਡ। ਫਿਰ ਅੰਮ੍ਰਿਤਸਰ ਅੰਮ੍ਰਿਤਸਰ ਹੁੰਦੇ ਹੋਏ,
ਹਾਂਜੀ, ਭੋਮਾ ਵਡਾਲਾ।
ਹਾਂ,
ਫਿਰ ਹਰੀਕਾ ਹੁੰਦੇ ਹੋਏ, ਇੱਧਰੋਂ ਫਿਰੋਜ਼ਪੁਰ, ਫਾਜ਼ਿਲਕਾ ਇੱਧਰੋਂ ਹੁੰਦੇ ਹੋਏ, ਫਿਰ ਇੱਧਰ ਆ ਗਏ ਜੈਪੁਰ, ਜੋਧਪੁਰ, ਤੇ ਫਿਰ ਮਹਾਰਾਜ ਦੀ ਕਿਰਪਾ ਨਾਲ ਇੱਥੇ ਆ ਗਏ ਆ ਦਵਾਰਕਾ ਦੇ ਕੋਲ। ਇੱਥੋਂ ਦਵਾਰਕਾ ਥੋੜੀ ਦੂਰ ਆ। ਇਹ ਸਿੰਘਾਂ ਦੇ ਦਰਸ਼ਨ ਹੋ ਗਏ ਆ ਮਹਾਰਾਜ ਚੜ੍ਹਦੀ ਕਲਾ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ,
ਹੋ ਜਾਵੇ।
ਯਾਰ।
ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹ ਜੀ ਵਾਹ, ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚਾਲੂ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਦਰਸ਼ਨ ਸੇਤੂ ਬ੍ਰਿਜ ਹੈ ਬੇਟ ਦਵਾਰਕਾ ਕੀ, ਗੁਜਰਾਤ। ਘੁੰਮਣਾ ਹੈ ਨਾ ਪੰਜਾਬ ਤੋਂ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਾ ਘੁਮਾ।
ਲੈ ਲੈ, ਰੁਕ ਜਾ ਵੀ ਮੇਰੇ ਨਾਲ।
ਤੇਰੇ ਜਹਾਜ਼ ਨੂੰ ਜ਼ਿਆਦਾ ਉਧਰ ਸਾਰੇ ਬਣਾ ਲਓ। ਇੱਧਰ ਮੋਟਰਸਾਈਕਲ
ਅਰੇ।
ਤੇ।
मेरे हिसाब से स्लो में कर दे।